ਮੀਤ ਅਨਮੋਲ ਦੀ ਓਸ਼ੋ ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਫਕੀਰ ਦਾ ਪਛਤਾਵਾ। ਮੈਂ ਕਹਾਣੀ ਸੁਣੀ ਹੈ, ਇੱਕ ਮੁਸਲਿਮ ਫਕੀਰ ਦੀ ਕਹਾਣੀ। ਕੋਈ ਭਿਖਾਰੀ ਭੀਖ ਮੰਗਣ ਆਇਆ। ਉਸ ਦੇ ਖੀਸੇ ਵਿੱਚ ਇੱਕ ਦਿਨਾਰ ਪਿਆ ਸੀ, ਇੱਕ ਸਿੱਕਾ ਵੀ ਸੀ, ਪਰ ਉਸਨੇ ਕਿਹਾ, ਨਹੀਂ, ਮੇਰੇ ਕੋਲ ਕੁਝ ਨਹੀਂ ਹੈ, ਅੱਗੇ ਜਾਓ। ਫਿਰ ਪਿੱਛੋਂ ਉਸ ਨੂੰ ਖਿਆਲ ਆਇਆ ਕਿ ਇਹ ਤਾਂ ਪਾਪ ਹੋ ਗਿਆ। ਤਾਂ ਕਹਿੰਦੇ ਹਨ ਕਿ ਚਾਲੀ ਸਾਲਾਂ ਤੱਕ ਜਿੰਨਾ ਚਿਰ ਉਹ ਜਿਉਂਦਾ ਰਿਹਾ, ਕੋੜੇ ਮਾਰਦਾ ਆਪਣੇ ਆਪ ਨੂੰ ਹਰ ਰੋਜ਼ ਸਵੇਰੇ ਉੱਠ ਕੇ, ਕਿਉਂਕਿ ਉਸਨੇ ਇੱਕ ਝੂਠ ਬੋਲਿਆ ਸੀ। ਉਹਦੀ ਬੜੀ ਮਸ਼ਹੂਰੀ ਹੋ ਗਈ, ਦੂਰ ਦੂਰ ਤੋਂ ਲੋਕ ਆਉਣ ਲੱਗੇ। ਉਹ ਅਜਿਹਾ ਮਹਾਤਮਾ ਬਣ ਗਿਆ ਕਿ ਜਿਹਾ ਕਦੇ ਦੇਖਿਆ ਨਹੀਂ ਸੀ। ਇੰਨਾ ਛੋਟਾ ਜਿਹਾ ਮਾਮਲਾ ਜਿਸ ਬਾਰੇ ਇੰਨਾ ਰੌਲਾ ਪਾਉਣ ਦੀ ਲੋੜ ਵੀ ਨਹੀਂ ਸੀ। ਇਹ ਗੱਲ ਹੀ ਕੋਈ ਵੱਡੀ ਨਹੀਂ ਸੀ, ਪਾਪ ਵੀ ਕੋਈ ਬਹੁਤਾ ਭਾਰੀ ਨਹੀਂ ਸੀ। ਉਂਝ ਵੀ ਲੋਕ ਭਿਖਾਰੀ ਨੂੰ ਬਿਨਾਂ ਕੁਝ ਸੋਚੇ ਕਹਿ ਦਿੰਦੇ ਹਨ ਕਿ ਅੱਗੇ ਜਾ, ਇੱਥੇ ਕੁਝ ਨਹੀਂ ਹੈ। ਪਰ ਉਸਨੇ ਚਾਲੀ ਸਾਲਾਂ ਤੱਕ ਆਪਣੇ ਆਪ ਨੂੰ ਤਸੀਹੇ ਦਿੱਤੇ ਅਤੇ ਵਰਤ ਰੱਖੇ, ਪ੍ਰਾਰਥਨਾ ਕੀਤੀ, ਪੂਜਾ ਕੀਤੀ, ਤਪੱਸਿਆ ਕੀਤੀ, ਹੱਜ ਕੀਤਾ, ਕੋੜੇ ਮਾਰੇ, ਆਪਣੇ ਆਪ ਨੂੰ ਬੁਰੀ ਤਰ੍ਹਾਂ ਸਤਾਇਆ। ਇੱਕ ਰਾਤ ਮਰਨ ਤੋਂ ਪਹਿਲਾਂ ਉਸਨੇ ਸੁਪਨਾ ਦੇਖਿਆ ਕਿ ਉਹ ਮਰ ਗਿਆ ਹੈ ਅਤੇ ਉਸ ਨੂੰ ਨਰਕ ਵਿੱਚ ਲਿਜਾਇਆ ਜਾ ਰਿਹਾ ਹੈ। ਉਸਨੇ ਕਿਹਾ, ਹੱਦ ਹੋ ਗਈ, ਉਸ ਇੱਕ ਗੱਲ ਕਰਕੇ, ਤੇ ਗੱਲ ਵੀ ਬਹੁਤ ਵੱਡੀ ਨਹੀਂ ਸੀ, ਨਰਕ ਜਾਣਾ ਪੈ ਰਿਹਾ ਹੈ ਅਤੇ ਇੰਨਾ ਮੈਂ ਖੁਦ ਨੂੰ ਤਸੀਹੇ ਦਿੱਤੇ, ਮਾਰਿਆ ਕੁੱਟਿਆ, ਫਿਰ ਵੀ। ਉਸਨੇ ਫਰਿਸ਼ਤਿਆਂ ਨੂੰ ਕਿਹਾ, ਪਹਿਲਾਂ ਮੈਨੂੰ ਰੱਬ ਅੱਗੇ ਬੇਨਤੀ ਕਰ ਲੈਣ ਦਿਓ, ਫਿਰ ਮੈਨੂੰ ਨਰਕ ਵਿੱਚ ਲੈ ਜਾਣਾ, ਕਿਉਂਕਿ ਇਹ ਥੋੜ੍ਹੀ ਜ਼ਿਆਦਤੀ ਜਾਪ ਰਹੀ ਹੈ। ਤੇ ਲੋਕ ਵੀ ਮੇਰੇ ਕੋਲ ਆ ਕੇ ਕਹਿੰਦੇ ਸਨ, ਜੇ ਤੁਸੀਂ ਛੋਟੇ ਜਿਹੇ ਪਾਪ ਲਈ ਆਪਣੇ ਆਪ ਨੂੰ ਇੰਨਾ ਸਤਾ ਰਹੇ ਹੋ ਤਾਂ ਸਾਡਾ ਕੀ ਬਣੇਗਾ? ਸਾਡਾ ਵੀ ਤਾਂ ਕੁਝ ਖਿਆਲ ਰੱਖੋ। ਦੂਜਿਆਂ ਤੱਕ ਨੂੰ ਵੀ ਤਰਸ ਆ ਗਿਆ ਸੀ, ਪਰ ਕੀ ਰੱਬ ਨੂੰ ਕੋਈ ਤਰਸ ਨਹੀਂ ਆਇਆ? ਤਾਂ ਉਸ ਨੂੰ ਰੱਬ ਅੱਗੇ ਪੇਸ਼ ਕੀਤਾ ਗਿਆ। ਉਸਨੇ ਬਹੁਤ ਭਾਰੀ ਸ਼ਿਕਾਇਤ ਕੀਤੀ, ਜਿਵੇਂ ਕਿ ਮਹਾਤਮਾ ਗਣ ਹਮੇਸ਼ਾ ਕਰਨਗੇ, ਕਿਉਂਕਿ ਉਹ ਹਮੇਸ਼ਾ ਹਿਸਾਬ ਰੱਖਦੇ ਹਨ ਕੀ ਕੀ ਕੀਤਾ। ਉਸਨੇ ਕਿਹਾ, ਸੁਣੋ, ਚਾਲੀ ਸਾਲਾਂ ਤੱਕ ਇੰਨੇ ਇੰਨੇ ਕੋੜੇ ਹਰ ਰੋਜ਼ ਮਾਰੇ ਹਨ, ਰਮਜ਼ਾਨ ਦੇ ਇੰਨੇ ਰੋਜ਼ੇ ਰੱਖੇ ਹਨ, ਇੱਕ ਦਿਨ ਖਾਂਦਾ ਸੀ, ਇੱਕ ਦਿਨ ਨਹੀਂ ਖਾਂਦਾ ਸੀ, ਪੂਰੇ ਸਾਲ ਚਾਲੀ ਸਾਲਾਂ ਤੱਕ ਰਾਤਾਂ ਨੂੰ ਸੁੱਤਾ ਨਹੀਂ, ਰੋਇਆ, ਅਰਦਾਸਾਂ ਕੀਤੀਆਂ, ਜ਼ਮੀਨ ਤੇ ਸਰਕ ਸਰਕ ਕੇ ਹੱਜ ਦੀ ਯਾਤਰਾ ਕਰਕੇ ਆਇਆ, ਗੋਡੇ ਛਿੱਲੇ ਗਏ, ਸਰੀਰ ਅਪੰਗ ਹੋ ਗਿਆ ਅਤੇ ਪਾਪ ਮੈਂ ਕੋਈ ਬਹੁਤਾ ਵੱਡਾ ਨਹੀਂ ਸੀ ਕੀਤਾ।
ਬਸ ਇੰਨਾ ਹੀ ਕਿਹਾ ਸੀ ਉਸ ਭਿਖਾਰੀ ਨੂੰ। ਹੱਦ ਹੋ ਗਈ। ਉਹ ਵੀ ਬਦਕਿਸਮਤੀ ਦੀ ਘੜੀ ਕਿ ਕਿੱਥੋਂ ਆ ਗਿਆ, ਜ਼ਿੰਦਗੀ ਡੋਬ ਦਿੱਤੀ ਤੇ ਹੁਣ ਮੈਂ ਨਰਕ ਵਿੱਚ ਜਾ ਰਿਹਾ ਹਾਂ। ਰੱਬ ਨੇ ਕਿਹਾ, ਉਸ ਦੀ ਮੈਂ ਪਰਵਾਹ ਨਹੀਂ ਕਰਦਾ ਕਿ ਤੂੰ ਭਿਖਾਰੀ ਨੂੰ ਕੀ ਕਿਹਾ ਸੀ, ਪਰ ਤੂੰ ਰੌਲਾ ਬਹੁਤ ਪਾਇਆ। ਉਹ ਗੱਲ ਮਾਫ ਹੋ ਸਕਦੀ ਸੀ, ਪਰ ਜੋ ਤੂੰ ਚਾਲੀ ਸਾਲ ਕੀਤਾ ਉਸ ਨੂੰ ਮਾਫ ਕਰਨ ਦਾ ਕੋਈ ਤਰੀਕਾ ਨਹੀਂ ਹੈ। ਭੁੱਲ ਕਿਸ ਕੋਲੋਂ ਨਹੀਂ ਹੁੰਦੀ, ਭੁੱਲਾਂ ਮਾਫ ਹੋ ਜਾਂਦੀਆਂ ਹਨ, ਪਰ ਤੂੰ ਮਾਫੀ ਨਹੀਂ ਮੰਗਣਾ ਚਾਹੁੰਦਾ ਸੀ, ਇਸ ਲਈ ਤੂੰ ਇਹ ਸਭ ਕੁਝ ਕੀਤਾ, ਇਹ ਸਭ ਢਕਵੰਜ ਰਚੇ। ਘਬਰਾਹਟ ਵਿੱਚ ਉਸ ਦੀ ਨੀਂਦ ਖੁੱਲ੍ਹ ਗਈ। ਉਹ ਭਰੋਸਾ ਨਾ ਕਰ ਸਕਿਆ ਕਿ ਇਹ ਕਿਹੋ ਜਿਹਾ ਸੁਪਨਾ ਸੀ। ਪੂਰੇ ਜੀਵਨ ਦੀ ਗੱਲ ਸਪਸ਼ਟ ਹੋ ਗਈ। ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝ ਲਵੋ। ਤੁਹਾਡੇ ਪਾਪ ਤੁਹਾਨੂੰ ਨਹੀਂ ਡੁਬੋਣਗੇ, ਤੁਹਾਡੀ ਨੇਕ ਬਣਨ ਦੀ ਕੋਸ਼ਿਸ਼ ਤੁਹਾਨੂੰ ਡੁਬੋਏਗੀ। ਅਸਲ ਵਿੱਚ ਪਾਪ ਦੇ ਉਲਟ ਪੁੰਨ ਕਰਨ ਦੀ ਚੇਸ਼ਟਾ ਇਸ ਗੱਲ ਦੀ ਚੇਸ਼ਟਾ ਹੈ ਕਿ ਮੈਂ ਤੇਰੇ ਤੋਂ ਮਾਫੀ ਨਹੀਂ ਮੰਗਾਂਗਾ। ਮੇਰੇ ਮਾਫੀ ਮੰਗਣ ਵਿੱਚ ਵੀ ਮਾਫੀ ਮੰਗਣ ਵਾਲਾ ਭਾਵ ਨਹੀਂ ਹੈ। ਮੈਂ ਬੁਰਾ ਕੀਤਾ ਹੈ, ਮੈਂ ਆਪੇ ਠੀਕ ਕਰ ਦੇਵਾਂਗਾ, ਪਰ ਮੈਂ ਮੌਜੂਦ ਰਹਾਂਗਾ। ਮੈਂ ਮਾਲਕ ਹਾਂ। ਬੁਰਾ ਕੀਤਾ ਤਾਂ, ਚੰਗਾ ਕੀਤਾ ਤਾਂ, ਤੇਰੇ ਤੋਂ ਮੈਂ ਕੁਝ ਨਹੀਂ ਮੰਗਦਾ। ਤੇਰੇ ਅੱਗੇ ਮੇਰੀ ਕੋਈ ਪ੍ਰਾਰਥਨਾ ਨਹੀਂ ਹੈ। ਤੁਸੀਂ ਪ੍ਰਾਰਥਨਾ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਫਿਰ ਔਖਾ ਹੈ। ਧੰਨਵਾਦ।